ਵਿਰੋਧੀ ਪਾਰਟੀਆਂ ਤੇ ਕਿਸਾਨਾਂ ਦੇ ਭਾਰੀ ਵਿਰੋਧ ਬਾਅਦ ਮੰਡੀ ਬੋਰਡ ਨੇ ਸਟੀਲ ਸਾਈਲੋਜ਼ ਨੂੰ ਮੰਡੀ ਯਾਰਡ ਐਲਾਨਣ ਦਾ ਫੈਸਲਾ ਰੱਦ ਕਰ ਦਿੱਤਾ ਹੈ। Punjab mandi Board ਨੇ ਪਿਛਲੇ ਦਿਨਾਂ 'ਚ ਕਈ ਸਾਈਲੋਜ਼ ਨੂੰ ਮੰਡੀ ਯਾਰਡ ਐਲਾਨਿਆ ਸੀ, ਨਤੀਜਾ ਵਿਵਾਦ ਖੜਾ ਹੋ ਗਿਆ ਸੀ। ਅਖੀਰ ਹੁਣ Punjab mandi Board ਦੇ ਚੇਅਰਮੈਨ ਹਰਚੰਦ ਸਿੰਘ ਨੇ ਦੱਸਿਆ ਕਿ ਫੈਸਲਾ ਰੱਦ ਕਰ ਦਿੱਤਾ ਗਿਆ ਹੈ।
ਕਿ ਇਹਨਾਂ ਸਾਈਲੋਆਂ ਨੂੰ ਸਬ ਯਾਰਡ ਬਣਾਉਣ ਦੇ ਆਰਡਰ 2013 ਤੋਂ ਲਗਾਤਾਰ ਹੋ ਰਹੇ ਨੇ। 2013 ਚ ਵੀ ਹੋਏ, 14 ਚ ਵੀ ਹੋਏ, 15 ਚ ਵੀ ਹੋਏ। ਇਹ ਇੱਕ ਰੂਟੀਨ ਮੈਟਰ ਹੈ। ਹਰ ਸਾਲ ਬਾਅਦ ਜਦੋਂ ਪਰਚੇਜ਼ ਸੀਜ਼ਨ ਸ਼ੁਰੂ ਹੁੰਦਾ ਹੈ ਤੇ ਇਹ ਆਰਡਰ ਕੀਤੇ ਜਾਂਦੇ ਨੇ, ਇੱਕ ਰੂਟੀਨ ਆਰਡਰ ਹੈ। ਪਰੰਤੂ ਇਹਦੇ ਬਾਵਜੂਦ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜਿਹੜਾ ਇਹ ਆਰਡਰ ਪਿਛਲੇ ਦਿਨਾਂ ਦੇ ਵਿੱਚ ਹੋਇਆ ਸੀਗਾ ਕਿ ਸਾਈਲੋ ਨੂੰ ਤੁਸੀਂ ਸਬ ਯਾਰਡ ਬਣਾਉਣਾ ਹੈ, ਉਹ ਆਰਡਰ ਉਹਨਾਂ ਨੇ ਰੱਦ ਕਰਕੇ ਸਿਰਫ ਇੱਥੇ ਸਟੋਰੇਜ ਦਾ ਪ੍ਰਬੰਧ ਹੋਊਗਾ। ਕਿਉਂਕਿ ਮੰਡੀ ਬੋਰਡ ਦਾ ਜਿਹੜਾ ਕੰਮ ਹੈ, ਉਹ ਕੰਮ ਹੈ ਕਿ ਕਿਸਾਨਾਂ ਦੀ ਫਸਲ ਦੀ ਸਹੀ ਖਰੀਦਦਾਰੀ ਕਰਵਾਉਣੀ। ਵੱਖ-ਵੱਖ ਏਜੰਸੀਆਂ, ਜਿਹਦੇ ਵਿੱਚ FCI ਹੈ, ਪਨਸਪ ਹੈ, ਮਾਰਕਫੈਡ ਹੈ, ਪਨਗਰੇਨ ਹੈ ਜਾਂ ਹੋਰ ਏਜੰਸੀਆਂ ਨੇ, ਉਹ ਖਰੀਦਦਾਰੀ ਕਰਦੀਆਂ ਨੇ। ਖਰੀਦਦਾਰੀ ਕਰਨ ਸਮੇਂ ਮੰਡੀ ਬੋਰਡ ਨੂੰ 2% ਮਾਰਕੀਟ ਫੀਸ ਵੀ ਮਿਲਦੀ ਹੈ ਔਰ ਜੋ ਵੀ ਚਾਹੇ ਸਬ ਯਾਰਡ ਕਿਤੇ ਵੀ ਬਣਦਾ ਹੈ, ਚਾਹੇ ਕੋਈ ਸਾਈਲੋ ਨੂੰ ਬਣਾਇਆ ਜਾਂਦਾ, ਉੱਥੋਂ ਵੀ ਮਾਰਕੀਟ ਫੀਸ ਅਸੀਂ ਲੈਂਦੇ ਹਾਂ। ਇਹਦਾ ਮਤਲਬ ਮੰਡੀ ਸਿਸਟਮ ਨੂੰ ਅਸੀਂ ਤਬਾਹ ਨਹੀਂ ਹੋਣ ਦਿੱਤਾ। ਪਰੰਤੂ ਫਿਰ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜੇ ਹੁਕਮ ਜਾਰੀ ਕਰਵਾਏ ਨੇ ਕਿ ਇਹਨਾਂ ਨੂੰ ਸਿਰਫ ਸਟੋਰ ਸੈਂਟਰ ਰਹਿਣ ਦਿਓ, ਸਬ ਯਾਰਡ ਰੱਦ ਕੀਤੇ ਗਏ ਨੇ। ਔਰ ਇਕੱਲੇ ਪਿਛਲੇ ਆਰਡਰ ਨਹੀਂ ਕੀਤੇ, 2013 ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਸਾਈਲੋਆਂ ਨੂੰ ਸਬ ਯਾਰਡ ਬਣਾਇਆ ਗਿਆ ਸੀ, ਉਹ ਸਾਰੇ ਆਰਡਰ ਰੱਦ ਕੀਤੇ ਗਏ ਨੇ। ਇਸ ਦਾ ਆਰਡਰ ਜਾਰੀ ਹੋ ਚੁੱਕਿਆ ਹੈ। ਆਰਡਰ ਨੰਬਰ ਇਹਦਾ 2/4/2024 ਹੈ, ਆਰਡਰ ਨੰਬਰ 157 166 ਹੈ। ਇਸ ਲਈ ਕਿਸੇ ਨੂੰ ਇਹ ਸ਼ੰਕਾ ਕਰਨ ਦੀ ਜ਼ਰੂਰਤ ਨਹੀਂ ਕਿ ਮੰਡੀ ਬੋਰਡ ਨੂੰ ਭੰਗ ਕੀਤਾ ਜਾ ਰਿਹਾ ਹੈ। ਅਸੀਂ ਕਿਸਾਨਾਂ ਦੇ, ਮਜ਼ਦੂਰਾਂ ਦੇ, ਵਪਾਰੀਆਂ ਦੇ, ਆੜ੍ਹਤੀਆਂ ਦੇ ਹਮਾਇਤੀ ਹਾਂ। ਤੁਸੀਂ ਦੇਖ ਰਹੇ ਹੋ, ਜਿਸ ਦਿਨ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆਈ ਹੈ, ਹਰ ਪੱਧਰ ਤੇ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਨ ਦੇ ਯਤਨ ਕੀਤੇ ਜਾਂਦੇ ਨੇ। ਜਿਹੜੇ ਲੋਕ ਚਾਹੇ ਅਕਾਲੀ ਦਲ ਦੇ ਆਗੂ ਨੇ, ਚਾਹੇ ਕਾਂਗਰਸ ਦੇ ਆਗੂ ਨੇ, ਉਹ ਦੱਸਣ ਕਿ ਪਿਛਲੇ 2013 ਤੋਂ ਲੈ ਕੇ 2024 ਤੱਕ ਤੁਸੀਂ ਕਿਉਂ ਨਹੀਂ ਬੋਲੇ। ਬਾਕੀ ਜਥੇਬੰਦੀਆਂ ਦੇ ਆਗੂਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਕਿਸੇ ਨੂੰ ਕੋਈ ਸ਼ੰਕਾ ਹੈ ਕਿ ਮੰਡੀ ਸਿਸਟਮ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕਮੀ ਹੈ, ਉਹ ਸਾਡੇ ਨਾਲ ਗੱਲ ਕਰ ਸਕਦਾ ਹੈ।
ਅਨਨਸੈਸਰਲੀ ਕਿਸੇ ਬਹਿਕਾਵੇ 'ਚ, ਕਿਸੇ ਝੂਠੀ ਖਬਰ ਦੇ ਵਿੱਚ ਆਉਣ ਦੀ ਲੋੜ ਨਹੀਂ। ਅਸੀਂ ਹਮੇਸ਼ਾ Punjab ਦੇ ਕਿਸਾਨਾਂ ਨਾਲ ਖੜ੍ਹੇ ਹਾਂ, ਅਸੀਂ ਹਮੇਸ਼ਾ Punjab ਦੇ ਆੜ੍ਹਤੀਆਂ ਨਾਲ ਖੜ੍ਹੇ ਹਾਂ, ਅਸੀਂ ਹਮੇਸ਼ਾ Punjab ਦੇ ਮਜ਼ਦੂਰਾਂ ਨਾਲ ਖੜ੍ਹੇ ਹਾਂ, Punjab ਦੇ ਵਪਾਰੀਆਂ ਨਾਲ ਖੜ੍ਹੇ ਹਾਂ। ਅਸੀਂ ਕਿਸੇ ਵੀ ਕੀਮਤ ਦੇ ਉੱਤੇ ਮੰਡੀ ਸਿਸਟਮ ਨੂੰ ਨਾ ਪਹਿਲਾਂ ਖਤਮ ਹੋਣ ਦਿੱਤਾ, ਨਾ ਖਤਮ ਹੋਣ ਦਵਾਂਗੇ।